ਕਿਸਾਨੀ ਸੰਘਰਸ਼ ਲਗਾਤਾਰ ਜਾਰੀ ਆ ਔਰ ਪੰਜਾਬ ਦੇ ਕਈ ਹਸਤੀਆਂ ਨੇ, ਕਲਾਕਾਰ ਨੇ, ਉਹ ਅੱਜ ਇਸ ਅੰਦੋਲਨ ਦੇ ਵਿੱਚ ਪਹੁੰਚੇ ਨੇ।
ਕਿ ਜਿਹੜਾ ਵੀ ਇਨਸਾਨ ਇਸ ਦੁਨੀਆ ਤੇ ਪੈਦਾ ਹੋਇਆ, ਜਿਹੜਾ ਇਨਸਾਨ ਸਾਹ ਲੈ ਰਿਹਾ ਹੈ, ਜਿਹੜਾ ਇਨਸਾਨ ਇੱਥੇ ਰੋਟੀ ਖਾਂਦਾ ਹੈ, ਇਹ ਲੜਾਈ ਉਸ ਇਨਸਾਨ ਦੀ ਹੈ।
ਪੰਜਾਬੀ ਕਲਾਕਾਰ ਜਿਹੜੀ ਹਿਸਟਰੀ ਨੂੰ ਬੜੀ ਅੱਗੇ ਲੈ ਕੇ ਜਾਣ ਵਾਲੇ ਜਸਵਿੰਦਰ ਕੌਰ ਬਰਾੜ ਨੇ ਸਾਡੇ ਨਾਲ ਗੱਲਬਾਤ ਕਰਦੇ ਆ। ਬਰਾੜ ਜੀ, ਸਭ ਤੋਂ ਪਹਿਲਾਂ Dainik Savera ਤੇ ਬਹੁਤ ਬਹੁਤ ਸਵਾਗਤ ਹੈ ਜੀ।
ਪਰ ਇੱਕ ਗੱਲ ਯਾਦ ਰੱਖਿਓ, ਸਾਨੂੰ ਸਾਡਾ ਇਤਿਹਾਸ ਜਿਹੜਾ ਲਹੂ ਨਾਲ ਭਿੱਜਿਆ ਹੋਇਆ, ਉਹ ਵੀ ਇੱਕ ਗੱਲ ਸਾਨੂੰ ਦੱਸਦਾ ਹੈ, ਚੇਤੇ ਕਰਾਉਂਦਾ ਵਾਰ-ਵਾਰ ਕਿ ਜਦੋਂ ਸਾਡੇ
ਸੋ ਕਿਸ ਤਰੀਕੇ ਦਾ ਅਹਿਸਾਸ ਹੁੰਦਾ, ਕਿਉਂਕਿ ਇੱਕ ਪਾਸੇ ਮਾਵਾਂ ਘਰੇ ਬੈਠੀਆਂ ਹੋਈਆਂ ਪੁੱਤਾਂ ਦੀ ਉਡੀਕ ਕਰਦੀਆਂ ਨੇ, ਕਿਸ ਤਰੀਕੇ ਦਾ ਅੰਦੋਲਨ ਚੱਲ ਰਿਹਾ, ਤੁਸੀਂ ਅੱਜ ਪਹੁੰਚੇ, ਕੀ ਮਹਿਸੂਸ ਹੁੰਦਾ?
ਅੱਜ ਸਭ ਤੋਂ ਵੱਡੀ ਗੱਲ ਤੇ ਇਹ ਕਿ ਮੈਨੂੰ ਮੇਰੇ ਬੇਟੇ ਨੇ ਭੇਜਿਆ
ਸਿਰ ਜੁੜੇ ਨੇ, ਸਾਡੀਆਂ ਕੰਧਾਂ ਜੁੜੀਆਂ ਨੇ, ਅਸੀਂ ਅਬਦਾਲੀ ਵਰਗਿਆਂ ਦੀਆਂ ਗੋਲੀਆਂ ਲਵਾਈਆਂ
ਅੱਛਾ ਜੀ,
ਤੇ ਉਹ ਕਹਿੰਦਾ ਮੰਮਾ ਮੈਂ ਨਹੀਂ ਜਾ ਸਕਦਾ, ਤੁਸੀਂ ਜਾਓ।
ਨੇ, ਪਰ ਜਦੋਂ ਜਦੋਂ ਅਸੀਂ ਦਫਾੜ ਹੋਏ ਆ, ਜਦੋਂ ਅਸੀਂ ਪਾਟੇ ਆ, ਤਾਂ ਸਾਡੇ ਪੱਲਿਆਂ ਦੇ ਵਿੱਚ ਖੱਜਲ ਖੁਆਰੀਆਂ, ਸਾਡੇ ਪੱਲੇ ਖਾਨਾਂ ਡਿੱਗੀਆਂ ਪਈਆਂ ਨੇ।
ਮੇਰੇ ਬੱਚੇ ਨੇ ਮੈਨੂੰ ਅੱਜ ਇੱਥੇ ਭੇਜਿਆ। ਜੇ ਕਿਤੇ ਉਹ ਤੰਦਰੁਸਤ ਹੁੰਦਾ, ਉਹ ਸਾਡੇ ਨਾਲ ਹੁੰਦਾ।
ਸੋ ਅੱਜ ਇੱਕ ਹੋਣ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ ਭਰਾਵੋ।
ਕਿਉਂਕਿ ਜਿਸ ਤਰੀਕੇ ਨਾਲ ਤੁਹਾਨੂੰ ਵੀ ਦੇਖ ਰਹੇ ਆ, ਅਲਫਾਜ਼ ਨਿਕਲ ਨਹੀਂ ਰਹੇ ਪ੍ਰੋਪਰ,
ਇਹ ਲੜਾਈ ਨੂੰ ਸਮਝਣ ਦੀ ਲੋੜ ਹੈ। ਜਿਹੜੇ ਹਾਲੇ ਵੀ ਘਰਾਂ 'ਚ ਬੈਠੇ ਆ, ਸੋਚੀ ਜਾਂਦੇ ਆ ਵੀ ਕੋਈ ਗੱਲ ਨਹੀਂ ਯਾਰ, ਵੀ ਆਪਾਂ ਦੇਖਦੇ ਆ ਕੀ ਮਾਹੌਲ ਬਣਦਾ ਹੈ।
ਜਿਸ ਤਰੀਕੇ ਨਾਲ ਅੰਦੋਲਨ ਚ ਆਏ ਹੋ, ਸਾਰੇ ਦੁਆਵਾਂ ਵੀ ਕਰ ਰਹੇ ਸੀ, ਅਰਦਾਸ ਵੀ ਕਰ ਰਹੇ ਤੁਹਾਡੇ ਬੱਚੇ ਵਾਸਤੇ, ਔਰ ਬੜੀ ਵੱਡੀ ਗੱਲ ਹੈ ਜਿਸ ਤਰੀਕੇ ਨਾਲ ਤੁਸੀਂ ਪਹੁੰਚੇ, ਕਈ ਬੱਚੇ ਪਹੁੰਚਦੇ ਆ, ਅੰਦੋਲਨ ਨੂੰ ਵੱਡਾ ਕਰਦੇ ਆ, ਤੁਸੀਂ ਪਹੁੰਚੇ ਹੋ।
ਨੌਜਵਾਨੋ, ਵੱਡੀ ਗਿਣਤੀ ਤੁਸੀਂ ਖੜੇ ਹੋ, ਇਹ ਗੱਲ ਚੇਤੇ ਰੱਖਿਆ ਕਰੋ, ਇਸ ਗੱਲ ਨੂੰ ਲੈ ਕੇ ਨਿਰਾਸ਼ਤਾ ਨਹੀਂ ਲੈ ਕੇ ਆਉਣੀ ਵੀ ਦਿੱਲੀ ਹੀ ਕਿਉਂ ਨਹੀਂ ਗਏ ਜੀ।
ਦੂਸਰੇ ਪਾਸੇ ਜਿਸ ਤਰੀਕੇ ਦਾ ਮਾਹੌਲ ਹੈ, ਤੁਸੀਂ ਕਈ ਅਰਦਾਸ ਵੀ ਕੀਤੀ ਹੈ ਔਰ ਗਾਣਾ ਵੀ ਤੁਸੀਂ, ਬੜਾ ਧੰਨਵਾਦ ਹੈ।
ਹਰ ਸੰਘਰਸ਼ ਦਾ, ਹਰ ਜੰਗ ਦਾ, ਹਰ ਯੁੱਧ ਦਾ ਇੱਕ ਰਣਨੀਤੀ ਹੁੰਦੀ ਹੈ।
ਸੋ ਬਾਕੀ ਜੇ ਕੋਈ ਗੱਲ ਕਰਨੀ ਚਾਹੁੰਦਾ, ਠੀਕ ਹੈ
ਹਾਂ, ਨਹੀਂ ਨਹੀਂ, ਮੈਂ ਇਹ ਕਹਾਂਗੀ ਕਿ ਦੇਖੋ, ਮੇਰਾ ਬੱਚਾ ਘਰੇ ਆ, ਉਹਨੇ ਮੈਨੂੰ ਇਹ ਕਿਹਾ, ਉਹ ਸ਼ੁਭਦੀਪ ਨੂੰ ਬਹੁਤ ਪਿਆਰ ਕਰਦਾ ਸੀ।
ਕਈ ਵਾਰੀ ਮੌਕੇ ਦੇ ਮੁਤਾਬਕ, ਹਾਲਾਤਾਂ ਦੇ ਮੁਤਾਬਕ ਫੈਸਲੇ ਲੈਣੇ ਪੈਂਦੇ ਆ। ਕਈ ਵਾਰੀ ਚਾਰ ਕਦਮ ਅੱਗੇ ਵਧਣਾ ਪੈਂਦਾ ਹੈ, ਦੋ ਕਦਮ ਪਿੱਛੇ ਹਟਣਾ ਪੈਂਦਾ ਹੈ।
ਜਦੋਂ ਸ਼ੁਭਕਰਨ ਦੀ ਦੂਜੇ ਦੀ ਡੈਥ ਹੋਈ, ਉਹਨੇ ਮੈਨੂੰ ਕਿਹਾ ਵੀ ਮੰਮਾ ਤੁਸੀਂ ਜਾਣਾ।
ਇਸ ਕਰਕੇ ਸਾਨੂੰ ਕਦੇ ਵੀ ਮਨਾਂ ਦੇ ਵਿੱਚ ਨਿਰਾਸ਼ਤਾ ਨਹੀਂ ਲੈ ਕੇ ਆਉਣ ਦੀ ਲੋੜ ਹੈਗੀ ਕਿ ਅਸੀਂ ਤਾਂ ਜੀ ਦਿੱਲੀ ਕਿਉਂ ਨਹੀਂ ਜਾ ਸਕੇ, ਅਸੀਂ ਇੱਥੇ ਕਿਉਂ ਬੈਠ ਗਏ ਜੀ।
ਹਾਲਾਂਕਿ ਉਹ ਬਹੁਤ ਬਿਮਾਰ ਹੈ 27 28 ਦਿਨਾਂ ਦਾ, ਤੇ ਉਹ ਤੁਸੀਂ ਮੇਰੇ ਤੋਂ ਆਈਡੀਆ ਹੀ ਲਾ ਸਕਦੇ ਹੋਣੇ, ਉਹ ਬਾਰ-ਬਾਰ ਬਿਮਾਰ ਹੁੰਦਾ ਕਿਉਂਕਿ ਉਹਦੀਆਂ ਕਿਡਨੀਆਂ
ਕਿਉਂਕਿ 30 ਫਰਵਰੀ ਨੂੰ ਮੈਂ ਇੱਥੇ ਖੜਾ ਸੀਗਾ
ਜੀ।
ਖਰਾਬ, ਉਹਨੂੰ ਬਾਰ-ਬਾਰ ਉਹਨਾਂ ਚੀਜ਼ਾਂ ਚੋਂ ਨਿਕਲਣਾ ਪੈਂਦਾ।
ਸ਼ੰਭੂ ਦੇ ਉੱਤੇ, ਜਿਸ ਵੇਲੇ ਨੌਜਵਾਨ ਸਾਡੇ ਆਗੂਆਂ
ਮੈਂ ਉਹਨੂੰ ਕਿਹਾ ਸੀ ਵੀ ਪੁੱਤ ਤੈਨੂੰ ਛੱਡ ਕੇ ਮੈਂ ਨਹੀਂ ਜਾਂਦੀ। ਕਹਿੰਦਾ ਨਾ ਮੰਮਾ ਤੁਸੀਂ ਜਾਣਾ ਹੈ। ਤੇ ਅਸੀਂ ਹਸਬੰਡ ਵਾਈਫ ਦੋਨੇ ਆਏ ਆ ਤੇ ਮੈਂ ਚਾਹੁੰਦੀ ਆ ਵੀ ਸਾਡਾ ਜਿਹੜਾ ਮਸਲਾ ਹੈ ਉਹ ਹੱਲ ਹੋਵੇ। ਗੌਰਮੈਂਟ ਨੂੰ, ਸਰਕਾਰ ਨੂੰ ਦੇਖਣਾ ਚਾਹੀਦਾ ਵੀ ਆਹ ਮੀਂਹ ਹਨੇਰੀਆਂ 'ਚ ਸਾਡੀਆਂ ਕਿਵੇਂ ਭੈਣਾਂ, ਸਾਡੇ ਕਿਵੇਂ ਬਜ਼ੁਰਗ, ਕਿਵੇਂ ਸਾਡੇ ਬੱਚੇ ਸੰਘਰਸ਼ ਕਰ ਰਹੇ ਨੇ। ਫਿਰ ਅਸੀਂ ਸ਼ਾਂਤਮਈ ਤਰੀਕੇ ਨਾਲ ਕਰ ਰਹੇ ਹਾਂ, ਹਨਾ। ਤੇ ਸਰਕਾਰ ਨੂੰ ਬੇਨਤੀ ਹੈ ਕਿ ਵੀ ਸਾਡੀਆਂ ਖੁਆਇਸ਼ਾਂ ਜਿਹੜੀਆਂ ਸਾਡੀਆਂ, ਉਹ ਸਾਡੇ ਆਪਦੇ ਹੱਕ ਨੇ। ਅਸੀਂ ਕਿਸਾਨ ਹੈ ਜਿਹੜੇ, ਉਹ ਗਲਤ ਹੱਕ ਨਹੀਂ ਮੰਗ ਰਹੇ, ਸਾਡੇ ਆਪਦੇ ਹੱਕ ਹੈ ਤੇ ਸਰਕਾਰ ਨੂੰ ਉਹ ਮੰਗਾਂ ਮੰਨਣੀਆਂ ਚਾਹੀਦੀਆਂ।
ਆਪਣੇ ਗੀਤ ਰਾਹੀਂ ਕੋਈ ਕਿਸਾਨਾਂ ਦੀ ਹੌਸਲਾ ਅਫਜ਼ਾਈ ਕਰਨਾ ਚਾਹੁੰਦੇ ਹੋ?
ਬਸ ਜੀ ਮੈਂ ਇਹ ਕਹੂੰਗੀ, ਡਟੇ ਰਹੋ, ਡਟੇ ਰਹੋ। ਜਦੋਂ ਆਪਾਂ ਮਨ ਨੂੰ ਹਰਾ ਲੈਂਦੇ ਆ ਨਾ, ਉਦੋਂ ਹਾਰ ਹੁੰਦੇ ਆ। ਬਸ ਮਨ ਨੂੰ ਨਾ ਹਾਰਨ ਦਿਓ। ਬਹੁਤ ਬਾਵਾਂ ਵਗਣਗੀਆਂ, ਬਹੁਤ ਕੁਝ ਹੋਊਗਾ। ਤੁਸੀਂ ਮੇਰੇ ਵੱਲ ਦੇਖੋ, ਮੈਂ ਆਪਦੇ ਆਪ ਨੂੰ ਕਦੇ ਨਹੀਂ ਹਾਰਨ ਦਿੱਤਾ, ਕਦੇ ਨਹੀਂ ਹਾਰਨ ਦਿੱਤਾ। ਹਾਂ, ਤੁਹਾਡੇ ਵਰਗੇ ਭੈਣ ਭਰਾ ਜਦੋਂ ਮਿਲਦੇ ਆ ਉਦੋਂ ਹਮਦਰਦੀ ਨਾਲ ਆ ਜ਼ਰੂਰ ਬਾਹਰ ਨਿਕਲੇ ਆਉਂਦੇ ਆ, ਪਰ ਮੈਂ ਆਪਦੇ ਆਪ ਨੂੰ ਕਦੇ ਨਹੀਂ ਹਾਰਨ ਦਿੱਤਾ। ਤੇ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਹਾਰਿਓ ਨਾ, ਆਪਾਂ ਜੰਗ ਜਿੱਤ ਕੇ ਵਾਪਸ ਜਾਣਾ ਹੈ।
ਜੇ ਮੇਰਾ ਬੇਟਾ ਸਹੀ ਹੁੰਦਾ ਤੇ ਮੈਂ ਇੱਥੇ ਭਾਵੇਂ 20 ਦਿਨ ਰਹਿੰਦੀ, ਭਾਵੇਂ ਮੈਂ ਮਹੀਨਾ ਦਿਨ ਰਹਿੰਦੀ, ਮੈਂ ਇਸ ਵਾਰ ਰਹਿ ਕੇ ਜਾਣਾ ਸੀ।
ਬਿਲਕੁਲ ਬਿਲਕੁਲ, ਧੰਨਵਾਦ ਜੀ। ਤਾਂ ਇਸ ਤਰੀਕੇ ਦੇ ਨਾਲ ਤਮਾਮ ਜਿਹੜੇ ਲੋਕ ਨੇ ਉਹ ਅੰਦੋਲਨ ਦੇ ਵਿੱਚ ਤਾਂ ਪਹੁੰਚੇ ਨੇ, ਪਰ ਕਿਤੇ ਨਾ ਕਿਤੇ ਜਿਹੜੇ ਗੀਤਕਾਰ ਨੇ ਜਸਵਿੰਦਰ ਕੌਰ ਬਰਾੜ, ਉਹ ਵੀ ਖਾਸ ਤੌਰ ਦੇ ਉੱਪਰ ਪਹੁੰਚੇ ਔਰ ਹਾਲਾਂਕਿ ਇੱਕ ਅਪੀਲ ਵੀ ਕੀਤੀ ਹੈ ਔਰ ਇੱਕ ਦੁੱਖੜਾ ਵੀ ਦੱਸਿਆ ਭਾਵੁਕ ਹੁੰਦਿਆਂ ਹੋਇਆ ਉਹਨਾਂ ਨੇ Dainik Savera ਦੇ ਮਾਧਿਅਮ ਰਾਹੀਂ ਕਿ ਉਹਨਾਂ ਦਾ ਬੇਟਾ ਜਿਹੜਾ ਹੈ ਉਹ 27 28 ਸਾਲ ਦੀ ਉਮਰ ਦੇ ਵਿੱਚ ਹੈ, ਪਰ ਕਿਡਨੀਆਂ ਖਰਾਬ ਹੋਣ ਕਰਕੇ ਇੱਥੇ ਨਹੀਂ ਪਹੁੰਚ ਸਕਦਾ, ਹਸਪਤਾਲ ਦੇ ਵਿੱਚ ਦਾਖਲ ਹੈ। ਤਾਂ ਉਹਨਾਂ ਦੀ ਕਹਿਣ ਦੇ ਮੁਤਾਬਕ ਜਿਹੜਾ ਉਹ ਇੱਥੇ ਪਹੁੰਚੇ ਨੇ ਔਰ ਹਾਲਾਂਕਿ ਅਗਲਾ ਸਮਾਂ ਜਿਹੜਾ ਉਹ ਕਿਸਾਨਾਂ ਦੇ ਨਾਲ ਡਟ ਕੇ ਖੜਨ ਦੇ ਲਈ ਉਹਨਾਂ ਨੇ ਕਿਹਾ। ਕੈਮਰਾ ਪਰਸਨ ਸੁਮਿਤ ਦੇ ਨਾਲ Manjot Kang, Dainik Savera TV, Shambhu barrier.
All World Open Challenge, 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।